ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਬੇਸ਼ੁਮਾਰ ਅਥਾਹ ਅਗਣਤ ਅਤੁੱਲੈ, ਜਿਉ ਬੁਲਾਵੋ ਤਿਉ ਨਾਨਕ ਦਾਸ ਬੋਲੇ। ਵਾਹਿਗੁਰੂ ਸਾਹਿਬ ਜੀਓ। ਸਾਵਣ ਸਰਸੀ ਕਾਮਣੀ, ਚਰਨ ਕਮਲ ਸਿਉ ਪਿਆਰ। ਮਨ ਤਨ ਰਤਾ ਸਚ ਰੰਗ, ਇੱਕੋ ਨਾਮ ਆਧਾਰ। ਵਿਖਿਆ ਰੰਗ ਕੁੜਾਵਿਆ, ਦਿਸਨ ਸਭੇ ਛਾਰ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਣ ਹਾਰ। ਵਣ ਤਿਣ ਪ੍ਰਭ ਸੰਗ ਮੌਲਿਆ, ਸਮਰਾਥ ਪੁਰਖ ਅਪਾਰ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਨਾਨਕ ਹਰ ਜੀ ਮਿਆ ਕਰ, ਸ਼ਬਦ ਸਵਾਰਨ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਸਾਵਣ ਤਿਨਾ ਸੁਹਾਗਣੀ, ਜਿਨ ਰਾਮ ਨਾਮ ਉਰ ਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਵਣ ਦੇ ਮਹੀਨੇ ਦੀ ਆਰੰਭਕਤਾ ਹੁੰਦੀ ਹੈ, ਹਾੜ ਦੇ ਮਹੀਨੇ ਦੀ ਸੰਪੂਰਨਤਾ ਹੁੰਦੀ ਹੈ। ਛੇ ਰੁੱਤਾਂ ਜਿਨ੍ਹਾਂ ਦਾ ਜ਼ਿਕਰ ਸਾਡੇ ਵਾਤਾਵਰਣ ਦੇ ਨਾਲ ਸੰਬੰਧਿਤ ਆ, ਉਹਨਾਂ ਦੇ ਨਾਵਾਂ ਦੇ ਵਿੱਚੋਂ ਜਿਹੜੀ ਗ੍ਰੀਖਮ ਰੁੱਤ ਆ, ਭਾਵ ਬਹੁਤ ਜ਼ਿਆਦੀ ਤੇਜ਼ ਗਰਮੀ ਵਾਲੀ, ਧੁੱਪ ਵਾਲੀ, ਉਸ ਦੀ ਸਮਾਪਤੀ ਹੁੰਦੀ ਹੈ ਤੇ ਵਰਖਾ ਰੁੱਤ ਜਿਹੜੀ ਆ ਉਸ ਦੀ ਸ਼ੁਰੂਆਤ ਹੁੰਦੀ ਹੈ।
ਸਾਵਣ ਮਹੀਨਾ ਵਰਖਾ ਰੁੱਤ ਦਾ ਮਹੀਨਾ ਹੈ। ਇਹਦੇ ਵਿੱਚ ਲਗਾਤਾਰਤਾ ਦੇ ਅੰਦਰ ਰਿਮ ਝਿਮ ਹੁੰਦੀ ਰਹਿੰਦੀ ਹੈ। ਸਾਵਣ ਦੇ ਮਹੀਨੇ ਦੀ ਇਹ ਇੱਕ ਵੱਖਰੀ ਪਹਿਚਾਣ ਹੈ। ਇਸ ਦੇ ਵਿੱਚ ਝੜੀ ਲੱਗੀ ਰਹਿੰਦੀ ਹੈ, ਭਾਵ ਨਿੱਕਾ ਨਿੱਕਾ ਮੀਂਹ ਲਗਾਤਾਰਤਾ ਦੇ ਵਿੱਚ ਪੈਂਦਾ ਰਹਿੰਦਾ ਹੈ। ਇਸ ਸਾਵਣ ਮਹੀਨੇ ਦੀ ਵਿਸ਼ੇਸ਼ ਮਹੱਤਤਾ ਹੈ। ਗੁਰਬਾਣੀ ਦੇ ਵਿੱਚ ਜ਼ਿਕਰ ਆ, ਨਾਨਕ ਸਾਵਣ ਜੇ ਵਸੈ ਚਹੁ ਉਮਾਹਾ ਹੋਵੇ, ਨਾਗਾਂ ਮਿਰਗਾਂ ਮਾਛੀਆਂ ਰਸੀਆਂ ਘਰ ਤਨ ਹੋਏ। ਜੇ ਸਾਵਣ ਦਾ ਮਹੀਨਾ ਆਉਂਦਾ ਹੈ, ਜਦੋਂ ਵਰਖਾ ਕਰਦਾ ਹੈ, ਤਾਂ ਇਹਦੇ ਵਿੱਚ ਚਾਰ ਤਰ੍ਹਾਂ ਦੇ ਜੀਵ ਨੇ ਜਿਨ੍ਹਾਂ ਨੂੰ ਖੁਸ਼ੀ ਪੈਦਾ ਹੁੰਦੀ ਹੈ। ਉਮਾਹਾ ਦਾ ਅਰਥ ਹੈ ਖੇੜਾ ਪੈਦਾ ਹੋਣਾ, ਖੁਸ਼ੀ ਪੈਦਾ ਹੋਣੀ, ਚਾਅ ਪੈਦਾ ਹੋਣਾ, ਉਤਸ਼ਾਹ ਪੈਦਾ ਹੋਣਾ। ਪਹਿਲੇ ਨੰਬਰ ਤੇ ਸੱਪ। ਸੱਪ ਦਾ ਆਪਣਾ ਘਰ ਨਹੀਂ ਹੁੰਦਾ ਤਾਂ ਚੂਹੇ ਦਾ ਘਰ ਹੀ ਮੱਲ ਕੇ ਬੈਠ ਜਾਂਦਾ ਹੈ, ਪਰ ਜਦੋਂ ਮੀਂਹ ਪੈਂਦਾ ਹੈ ਉਹਦੇ ਅੰਦਰ ਜਿਹੜੀ ਜ਼ਹਿਰ ਜਿਹਦੇ ਨਾਲ ਉਹਨੂੰ ਗਰਮੀ ਚੜ੍ਹਦੀ ਆ, ਉਹਨੂੰ ਠੰਡ ਪੈਂਦੀ ਆ, ਉਹ ਵੀ ਬਾਹਰ ਨਿਕਲ ਆਉਂਦਾ ਹੈ। ਤੇ ਜਿਹੜੇ ਮਿਰਗ ਹਨ ਉਹਨਾਂ ਦੀ ਪਿਆਸ ਵੀ ਬੁਝਦੀ ਆ, ਉਹਨਾਂ ਦੇ ਅੰਦਰ ਵੀ ਖੁਸ਼ੀ ਪੈਦਾ ਹੁੰਦੀ ਆ। ਨਾਗਾਂ, ਮਿਰਗਾਂ, ਮਾਛੀਆਂ ਤੇ ਜਿਹੜੇ ਮਛੁਆਰੇ ਹੁੰਦੇ ਨੇ, ਮੱਛੀਆਂ ਪਕੜਨ ਵਾਲੇ, ਉਹਨਾਂ ਨੂੰ ਖੁਸ਼ੀ ਹੁੰਦੀ ਆ, ਕਿਉਂਕਿ ਵਰਦੇ ਮੀਂਹ ਦੇ ਵਿੱਚ ਮੱਛੀਆਂ ਵੀ ਪਾਣੀ ਦੇ ਉੱਪਰ ਆ ਜਾਂਦੀਆਂ ਹਨ ਤੇ ਜਾਲ ਲਾ ਕੇ ਮਾਛੀਆਂ ਨੂੰ ਪਕੜਨਾ ਸੌਖਾ ਹੋ ਜਾਂਦਾ ਹੈ ਮੱਛੀਆਂ ਨੂੰ। ਇਸ ਲਈ ਜਿਹੜੇ ਮਛੁਆਰੇ ਨੇ ਉਹ ਵੀ ਮੱਛੀਆਂ ਪਕੜਨ ਲਈ ਪਹੁੰਚ ਜਾਂਦੇ ਨੇ ਦਰਿਆਵਾਂ ਦੇ, ਨਦੀਆਂ ਦੇ ਕਿਨਾਰਿਆਂ ਤੇ ਹੀ ਮੱਛੀਆਂ ਪਹੁੰਚ ਜਾਂਦੀਆਂ ਹਨ। ਤੇ ਜਿਨ੍ਹਾਂ ਦੇ ਘਰ ਵਿੱਚ ਧਨ ਪਦਾਰਥ ਆ, ਜਿਨ੍ਹਾਂ ਨੇ ਸਰਫਾ ਕਰਕੇ, ਕਮਾਈ ਕਰਕੇ ਧਨ ਪਦਾਰਥ ਜੋੜਿਆ ਹੁੰਦਾ ਹੈ, ਉਹ ਫਿਰ ਸੋਚਦੇ ਨੇ ਕਿ ਬਾਹਰ ਜਾ ਕੇ ਕੀ ਕਰਨਾ, ਇਹ ਜਿਹੜੇ ਚਾਰ ਦਿਨ ਘਰ ਵਿੱਚ ਚਾਰ ਜੀਅ ਜਿਹੜੇ ਹਨ ਰਲ ਮਿਲ ਕੇ ਬੈਠ ਕੇ ਖੁਸ਼ੀਆਂ ਮਨਾਵਾਂਗੇ, ਖਾਵਾਂ ਪੀਵਾਂਗੇ। ਇਸ ਲਈ ਉਹਨਾਂ ਨੂੰ ਪੈਸੇ ਦੀ ਚਿੰਤਾ ਨਹੀਂ, ਘਰੋਂ ਬਾਹਰ ਜਾਣ ਦੀ ਚਿੰਤਾ ਨਹੀਂ, ਉਹਨਾਂ ਦੇ ਘਰ ਵਿੱਚ ਖੁਸ਼ੀਆਂ ਪੈਦਾ ਹੁੰਦੀਆਂ ਹਨ। ਤੇ ਚਾਰ ਜੀਵ ਅਜਿਹੇ ਵੀ ਹਨ ਜਿਨ੍ਹਾਂ ਨੂੰ ਦੁੱਖ ਲੱਗਦਾ ਹੈ। ਉਹ ਹਨ ਨਾਨਕ ਸਾਵਣ ਜੇ ਵਸੈ ਚਹੁ ਵਿਛੋੜਾ ਹੋਏ, ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਜਿਹੜੀਆਂ ਗਾਵਾਂ ਨੇ ਉਹ ਆਪਣੇ ਪੁੱਤਰਾਂ ਤੋਂ, ਵਛੇਰਿਆਂ ਤੋਂ, ਵੱਛੀਆਂ ਤੋਂ, ਮੱਝਾਂ ਗਾਵਾਂ ਜਿਹੜੀਆਂ ਨੇ ਉਹ ਆਪਣੇ ਬੱਚਿਆਂ ਤੋਂ ਦੂਰ ਹੋ ਜਾਂਦੀਆਂ ਨੇ, ਕਿਉਂਕਿ ਜਿਹੜੇ ਚਰਵਾਹੇ ਨੇ ਉਹ ਘਰ ਤੋਂ ਜਦੋਂ ਮੱਝਾਂ ਨੂੰ, ਗਾਵਾਂ ਨੂੰ ਦੂਰ ਚਰਵਾਹਾਂ ਦੇ ਵਿੱਚ ਲੈ ਕੇ ਜਾਂਦੇ ਨੇ ਚਾਰਨ ਵਾਸਤੇ, ਤੇ ਉਹਨਾਂ ਦੇ ਬੱਚੇ ਘਰੇ ਹੀ ਬੰਨ੍ਹਣੇ ਪੈਂਦੇ ਨੇ ਤੇ ਮੱਝਾਂ ਗਾਵਾਂ ਦੂਰ ਨਦੀਆਂ ਜਿੱਥੇ ਆਲੇ ਦੁਆਲੇ ਘਾਹ ਬਹੁਤ ਜ਼ਿਆਦਾ ਹੋਵੇ, ਚਰਗਾਹਾਂ ਦੇ ਵਿੱਚ ਉੱਥੇ ਪਹੁੰਚ ਜਾਂਦੀਆਂ ਨੇ। ਚਰਦੀਆਂ ਤੇ ਉਹ ਚਰਗਾਹਾਂ ਦੇ ਵਿੱਚ ਹਨ, ਘਰ ਤੋਂ ਦੂਰ ਕੋਈ ਪੰਜ ਮੀਲ, ਕੋਈ ਦਸ ਮੀਲ, ਕੋਈ ਤਿੰਨ ਮੀਲ, ਜਿੱਥੇ ਜਿੱਥੇ ਵੀ ਲਾਗੇ ਲਾਗੇ ਚਰਵਾਹ ਹੋਵੇ ਉਹ ਚਾਰਾ ਚੁਗ ਲਈ ਜਾਂਦੀਆਂ ਨੇ। ਤੇ ਪਰ ਧਿਆਨ ਜਿਹੜਾ ਹੈ ਉਹਨਾਂ ਦਾ ਉਹ ਆਪਣੇ ਬੱਚਿਆਂ ਦੇ ਵਿੱਚ ਹੀ ਟਿਕਿਆ ਰਹਿੰਦਾ ਹੈ। ਇਸ ਲਈ ਗਾਈਂ ਪੁੱਤਾਂ ਨਿਰਧਨਾਂ, ਜਿਹੜੇ ਗਰੀਬ ਨੇ ਉਹ ਉਹਨਾਂ ਦੀ ਦਿਹਾੜੀ ਮਰ ਜਾਂਦੀ ਹੈ, ਉਹਨਾਂ ਦਾ ਕੰਮ ਧੰਦਾ ਘਟ ਜਾਂਦਾ ਹੈ, ਕਿਉਂਕਿ ਵਰਦੇ ਮੀਂਹ ਦੇ ਵਿੱਚ ਕੰਮ ਕਰਨਾ ਖੁੱਲ੍ਹੇ ਅਸਮਾਨ ਦੇ ਥੱਲੇ ਔਖਾ ਹੁੰਦਾ ਹੈ। ਇਸ ਲਈ ਨਿਰਧਨਾਂ ਦੇ ਲਈ, ਗਰੀਬਾਂ ਦੇ ਲਈ, ਦਿਹਾੜੀਦਾਰਾਂ ਦੇ ਲਈ, ਮਜ਼ਦੂਰਾਂ ਦੇ ਲਈ ਇਹ ਦਿਨ ਉਹਨਾਂ ਨੂੰ ਹੋਰ ਤੰਗ ਪਰੇਸ਼ਾਨੀਆਂ ਵਿੱਚ ਪਾ ਦਿੰਦੇ ਹਨ। ਗਾਈ ਪੁੱਤਾਂ ਨਿਰਧਨਾ ਪੰਥੀ ਚਾਕਰ ਹੋਏ। ਇੱਕ ਜਿਨ੍ਹਾਂ ਨੇ ਰਾਹ ਵਿੱਚ ਜਾਣਾ ਹੋਵੇ, ਦੂਰ ਮੁਸਾਫਰ ਜਿਨ੍ਹਾਂ ਨੇ ਪੈਂਡਾ ਮੁਸਾਫਰ ਬਣ ਕੇ ਤੈਅ ਕਰਨਾ ਹੋਵੇ, ਉਹਨਾਂ ਦਾ ਰਸਤਾ ਰੁਕ ਜਾਂਦਾ ਹੈ। ਤੇ ਚੌਥਾ, ਜਿਹੜੇ ਨੌਕਰੀ ਪੇਸ਼ੇ ਵਾਲੇ ਲੋਕ ਹੁੰਦੇ ਹਨ, ਉਹਨਾਂ ਨੂੰ ਆਪਣੇ ਆਫਿਸ ਵਿੱਚ, ਬਿਜ਼ਨਸ ਵਿੱਚ, ਦੁਕਾਨ ਤੇ ਜਾਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਹੈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਵਣ ਦੇ ਮਹੀਨੇ ਦੇ ਇਸ ਵੇਰਵੇ ਨੂੰ ਬਿਆਨ ਕਰਕੇ ਦੱਸਿਆ ਕਿ ਇਸ ਤਰ੍ਹਾਂ ਚਾਰ ਲੋਕ ਖੁਸ਼ੀ ਨਾਲ ਭਰੇ ਹੁੰਦੇ ਨੇ, ਚਾਰ ਤਰ੍ਹਾਂ ਦੇ ਜੀਵ, ਤੇ ਚਾਰ ਤਰ੍ਹਾਂ ਦੇ ਜਿਹੜੇ ਜੀਵ ਨੇ ਉਹਨਾਂ ਦੇ ਲਈ ਇਹ ਰੁਕਾਵਟ ਆਉਂਦੀ ਆ। ਹੈ ਇਹ ਇੱਕ ਸਮਾਜਿਕ ਪ੍ਰਭਾਵ ਜਿਹੜਾ ਸਾਵਣ ਦੇ ਮਹੀਨੇ ਦਾ ਹੈ ਉਹ ਲੋਕਾਂ ਦੇ ਉੱਪਰ ਪੈਂਦਾ ਹੈ। ਪਰ ਆਤਮਿਕ ਤੌਰ ਤੇ ਜੇਕਰ ਦੇਖਿਆ ਜਾਵੇ ਤਾਂ ਸਾਵਣ ਦੇ ਮਹੀਨੇ ਨੇ ਜੋ ਗਰਮੀ ਅੱਤ ਦੀ ਸਿਖਰ ਤੇ ਪਹੁੰਚ ਜਾਂਦੀ ਆ, ਜਿਹੜੀ ਆਕਾਸ਼ ਨੂੰ ਵੀ, ਧਰਤੀ ਨੂੰ ਵੀ, ਆਲੇ ਦੁਆਲੇ ਸਾਰੇ ਚੌਗਿਰਦੇ ਨੂੰ ਗਰਮ ਕਰ ਦਿੰਦੀ ਆ, ਹੁਣ ਉਹਦਾ ਰੁੱਖ ਬਦਲ ਚੁੱਕਾ ਹੁੰਦਾ ਹੈ ਵਰਖਾ ਦੇ ਰੁੱਤ ਦੇ ਆਉਣ ਕਰਕੇ। ਇਸ ਕਰਕੇ ਸਾਵਣ ਸਰਸੀ ਕਾਮਣੀ ਚਰਨ ਕਮਲ ਸੋ ਪਿਆਰ, ਜਦੋਂ ਵਰਖਾ ਪੈਂਦੀ ਆ ਤਾਂ ਸਾਰੇ ਪਾਸੇ ਹਰਿਆਵਲੀ ਹੋ ਜਾਂਦੀ ਆ, ਧਰਤੀ ਤੇ ਗਰਮੀ ਸਾਰੀ ਖਤਮ ਹੋ ਜਾਂਦੀ ਆ, ਧਰਤੀ ਭੜਾਸ ਨਹੀਂ ਮਾਰਦੀ ਕਿਉਂਕਿ ਵਰਖਾ ਲਗਾਤਾਰ ਹੁੰਦੀ ਹੈ ਤੇ ਨਾਲ ਹੌਲੀ ਹੌਲੀ ਹਵਾ ਵੀ ਰੁਮਕਦੀ ਰਹਿੰਦੀ ਆ, ਮੌਸਮ ਸੁਹਾਵਣਾ ਬਣ ਜਾਂਦਾ ਹੈ। ਨਾਮ ਜਪਣ ਵਾਲੇ, ਬੰਦਗੀ ਕਰਨ ਵਾਲਿਆਂ ਦੇ ਲਈ ਉਹਨਾਂ ਨੂੰ ਸਰੀਰਕ ਪੱਖੋਂ ਹਰ ਤਰ੍ਹਾਂ ਦੀ ਇੱਕ ਤਰ੍ਹਾਂ ਇਹ ਸੁਵਿਧਾ ਮਿਲ ਜਾਂਦੀ ਹੈ। ਤੇ ਪਾਣੀ ਜਿਹੜਾ ਹੈ ਇਹਦਾ ਤੱਤ ਹੈ, ਇਹ ਰਸ ਪੈਦਾ ਕਰਦਾ ਹੈ। ਇਸ ਲਈ ਪਦਾਰਥਾਂ ਦੇ ਅੰਦਰ, ਜੀਵਾਂ ਦੇ ਅੰਦਰ ਚਾਅ ਤਾਂ ਪੈਦਾ ਹੁੰਦਾ ਹੀ ਹੈ, ਪਰ ਜਿਹੜੀ ਬਨਸਪਤੀ ਆ ਉਹ ਰਸ ਨਾਲ ਭਰ ਜਾਂਦੀ ਆ। ਤੇ ਮਹਾਰਾਜ ਬਚਨ ਕਰਦੇ ਨੇ ਪਰਮਾਤਮਾ ਦੇ ਜਿਹੜੇ ਗੁਣ ਨੇ, ਚਰਨ ਕਮਲ, ਉਹ ਕਮਲ ਦੇ ਫੁੱਲ ਵਰਗੇ ਨੇ।
ਉਹ ਵੀ ਫੁੱਲ ਜਿਵੇਂ ਕਮਲ ਦਾ ਖਿੜਦਾ ਹੈ, ਸੋਹਣਾ ਲੱਗਦਾ ਹੈ। ਇਸੇ ਤਰ੍ਹਾਂ ਜਿਸ ਮਨ ਦੇ ਵਿੱਚ ਸਤਿਗੁਰੂ ਦਾ ਸ਼ਬਦ ਵਸਦਾ ਹੈ, ਪਰਮੇਸ਼ਰ ਦਾ ਉੱਥੇ ਪ੍ਰਕਾਸ਼ ਹੋ ਜਾਂਦਾ ਹੈ। ਗੁਰ ਕਾ ਸ਼ਬਦ ਜਿਹਦੇ ਵੀ ਮਨ ਵਿੱਚ ਵਸਦਾ ਹੈ, ਟਿਕਦਾ ਹੈ, ਤੇ ਉਹਦੇ ਮਨ ਚੋਂ ਸਾਰੇ ਤਰ੍ਹਾਂ ਦੇ ਡਰ ਖਤਮ ਹੋ ਜਾਂਦੇ ਹਨ। ਇਸ ਲਈ ਸਾਵਣ ਸਰਸੀ, ਸਰਸੀ ਦਾ ਅਰਥ ਹੁੰਦਾ ਹੈ ਰਸ ਦੇ ਨਾਲ ਨਕਾ ਨੱਕ ਭਰ ਜਾਣਾ, ਕੰਢਿਓ ਕੰਢੀ ਭਰ ਜਾਣਾ। ਸਾਵਣ ਸਰਸੀ ਕਾਮਣੀ, ਕਾਮਣੀ ਤੋਂ ਭਾਵ ਜੀਵ ਇਸਤਰੀ, ਜੀਵ ਇਸਤਰੀ ਤੋਂ ਭਾਵ ਇਸਤਰੀ ਵੀ ਤੇ ਪੁਰਸ਼ ਵੀ, ਰੱਬ ਦੇ ਸਾਹਮਣੇ ਸਭ ਇਸਤਰੀਆਂ ਹਨ। ਚਰਨ ਕਮਲ ਸੋ ਪਿਆਰ, ਜਿਨ੍ਹਾਂ ਦਾ ਪਿਆਰ ਪਰਮੇਸ਼ਰ ਦੇ ਨਾਲ ਆ, ਉਹਦੇ ਗੁਣਾਂ ਦੇ ਨਾਲ ਆ। ਚਰਨ ਕਮਲ ਭਾਵ ਪਰਮਾਤਮਾ ਦੇ ਗੁਣ, ਗੁਰੂ ਦਾ ਸ਼ਬਦ, ਉਪਦੇਸ਼। ਜਿਸ ਦੇ ਮਨ ਦੇ ਵਿੱਚ ਪਿਆਰ ਆ, ਉਹਦੇ ਮਨ ਦੇ ਵਿੱਚ ਚਾਉ ਆ, ਉਹਦੇ ਮਨ ਦੇ ਵਿੱਚ ਅਦਬ ਆ। ਮਨ ਤਨ ਰਤਾ ਸੱਚ ਰੰਗ, ਇੱਕੋ ਨਾਮ ਆਧਾਰ, ਉਹਦੇ ਜੀਵਨ ਦਾ ਆਸਰਾ ਉਹ ਕੇਵਲ ਇੱਕ ਪਰਮਾਤਮਾ ਹੈ, ਕਿਉਂਕਿ ਮਨ ਵੀ ਤੇ ਤਨ ਵੀ ਉਹਨਾਂ ਦਾ ਪਰਮਾਤਮਾ ਦੇ ਪਿਆਰ ਦੇ ਨਾਲ ਰਤਿਆ ਹੋਇਆ ਹੈ। ਰਤਿਆ ਹੋਇਆ ਦਾ ਅਰਥ ਹੁੰਦਾ ਹੈ ਘੁਲ ਮਿਲ ਜਾਣਾ, ਇੱਕ ਮਿੱਕ ਹੋ ਜਾਣਾ, ਮਿਕਸ ਹੋ ਜਾਣਾ। ਮਨ ਵੀ ਭਾਵ ਮਨ ਤਾਂ ਵਿਚਾਰਾਂ ਦਾ ਘਰ ਆ, ਤੇ ਤਨ ਸਰੀਰ, ਤੇ ਸਰੀਰ ਵੀ ਭਾਵ ਸਰੀਰ ਕਰਕੇ ਕਰਮ ਕਰਕੇ, ਮਨ ਵਿਚਾਰਾਂ ਕਰਕੇ, ਉਹਨਾਂ ਦੇ ਅੰਦਰ ਕੇਵਲ ਇੱਕ ਪਰਮੇਸ਼ਰ ਦਾ ਪਿਆਰ ਹੁੰਦਾ ਹੈ। ਵਿਖਿਆ ਰੰਗ ਕੁੜਾਵਿਆ, ਵਿਖਿਆ ਰੰਗ ਭਾਵ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਝੂਠ, ਚੁਗਲੀ, ਨਿੰਦਿਆ, ਵਿਸ਼ੇ ਵਿਕਾਰ, ਬੁਰਾ ਦੇਖਣਾ, ਬੁਰਾ ਸੁਣਨਾ, ਬੁਰਾ ਬੋਲਣਾ, ਜਿਨ੍ਹਾਂ ਦੀ ਆਦਤ ਬਣ ਜਾਂਦੀ ਆ। ਤੇ ਇਹਨਾਂ ਅਵਗੁਣਾਂ ਦੇ ਵਿੱਚੋਂ ਜਿਨ੍ਹਾਂ ਨੂੰ ਰਸ ਆਉਂਦਾ ਹੈ, ਉਹ ਇਹਨਾਂ ਦੇ ਰਸ ਦੇ ਨਾਲ ਨਫ਼ਰਤ ਨਹੀਂ ਕਰਦੇ। ਰੰਗ ਦਾ ਅਰਥ ਹੈ ਪਿਆਰ, ਉਹਨਾਂ ਨੂੰ ਤਾਂ ਪਿਆਰ ਬਣਿਆ ਹੁੰਦਾ ਹੈ। ਤੇ ਫਿਰ ਜਦੋਂ ਗੁਰੂ ਦੇ ਚਰਨਾਂ ਨਾਲ ਕਿਸੇ ਦੇ ਮਨ ਵਿੱਚ ਪਿਆਰ ਬਣਦਾ ਹੈ, ਤਾਂ ਫਿਰ ਉਹਨੂੰ ਅਹਿਸਾਸ ਹੋਣਾ ਸ਼ੁਰੂ ਹੋ ਜਾਂਦਾ ਹੈ ਕਿ ਇਹ ਸਭ ਕੁਝ ਸੁਆਹ ਹੈ। ਭਾਵ ਸਦਾ ਲਈ ਨਾਲ ਨਿਭਣ ਵਾਲੇ ਵਿਕਾਰਾਂ ਦੇ ਰਸ ਨਹੀਂ ਹਨ। ਵਿਕਾਰਾਂ ਦੇ ਕੰਮਾਂ ਵਿੱਚੋਂ ਜਿਹੜਾ ਰਸ ਆਉਂਦਾ ਹੈ ਉਹ ਸਾਰਾ ਝੂਠਾ ਹੈ। ਹਰ ਅੰਮ੍ਰਿਤ ਬੂੰਦ ਸੁਹਾਵਣੀ, ਮਿਲ ਸਾਧੂ ਪੀਵਨਹਾਰ। ਪਰਮੇਸ਼ਰ ਦਾ ਨਾਮ ਅੰਮ੍ਰਿਤ ਆ, ਪਰਮਾਤਮਾ ਦੀ ਯਾਦ ਵੀ ਅੰਮ੍ਰਿਤ ਆ, ਪਰਮਾਤਮਾ ਦੇ ਗੁਣ ਵੀ ਅੰਮ੍ਰਿਤ ਆ। ਇਸ ਲਈ ਅੰਮ੍ਰਿਤ ਪੀਣ ਤੋਂ ਭਾਵ ਹੁੰਦਾ ਹੈ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਪਰਮਾਤਮਾ ਦੇ ਗੁਣਾਂ ਨੂੰ ਗਾਉਣਾ, ਮਨ ਨਾਲ ਗਾਉਣਾ, ਮਨ ਕਰਕੇ ਅੰਮ੍ਰਿਤ ਨੂੰ ਪੀਣਾ ਹੈ, ਤਨ ਕਰਕੇ ਰਸਨਾ ਕਰਕੇ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਮੁਖ ਦੇ ਨਾਲ ਅੰਮ੍ਰਿਤ ਪੀਣਾ ਹੈ। ਇਸ ਲਈ ਪਾਤਸ਼ਾਹ ਜੀ ਨੇ ਕਿਹਾ ਹੈ, ਅੰਮ੍ਰਿਤ ਨਾਮ ਨਿਧਾਨ ਹੈ, ਮਿਲ ਪੀਵੋ ਭਾਈ। ਭਾਵ ਰਲ ਮਿਲ ਕੇ ਸਾਜਨ ਇਕੱਠੇ ਹੋ ਕੇ ਪਰਮਾਤਮਾ ਦੇ ਗੁਣਾਂ ਨੂੰ ਗਾਓ।
ਜਦੋਂ ਗਾਈਦਾ ਹੈ ਉਦੋਂ ਕੇਵਲ ਸ਼ਬਦ ਹੁੰਦਾ ਹੈ ਤੇ ਸੁਰਤ ਹੁੰਦੀ ਹੈ, ਤੇ ਇਸ ਤਰ੍ਹਾਂ ਗਾਉਣ ਨਾਲ ਸ਼ਬਦ ਨੂੰ ਮੁਖ ਦੇ ਨਾਲ ਅੰਮ੍ਰਿਤ ਪੀਣਾ ਕਿਹਾ ਜਾਂਦਾ ਹੈ। ਮਿਲ ਸਾਧੂ ਪੀਵਨਹਾਰ, ਇਹ ਰਲ ਮਿਲ ਕੇ ਗੁਰੂ ਦੇ ਵਿੱਚ ਲੀਨ ਹੋ ਕੇ ਗਾਉਣਾ ਹੈ। ਇਸ ਢੰਗ ਤਰੀਕੇ ਦੇ ਨਾਲ ਗਾਇਆਂ ਵਣ ਤ੍ਰਿਣ ਪ੍ਰਭ ਸੰਗ ਮੌਲਿਆ ਸਮਰੱਥ ਪੁਰਖ ਅਪਾਰ, ਤਾਂ ਪ੍ਰਤੀਤ ਹੋਏਗਾ ਰੱਬ ਹਰ ਜਗ੍ਹਾ ਤੇ ਹਾਜ਼ਰ ਆ। ਵਣ ਜੰਗਲ ਨੂੰ ਕਹਿੰਦੇ ਨੇ, ਤ੍ਰਿਣ ਘਾਹ ਨੂੰ ਕਹਿੰਦੇ ਨੇ। ਪਰਮਾਤਮਾ ਸਾਰਿਆਂ ਨਾਲ ਖੜਾ ਹੈ, ਹਰ ਥਾਂ ਤੇ ਆ, ਕੋਈ ਜਗ੍ਹਾ ਉਸ ਤੋਂ ਖਾਲੀ ਨਹੀਂ ਆ। ਉਹ ਹਰ ਥਾਂ ਤੇ ਸਮਰੱਥ ਆ। ਸਮਰੱਥ ਦਾ ਅਰਥ ਹੁੰਦਾ ਹੈ ਪੂਰੀ ਤਾਕਤ ਨਾਲ ਖੜਾ। ਇਸ ਲਈ ਕੋਈ ਦਿਸ਼ਾ ਮਾੜੀ ਨਹੀਂ, ਕੋਈ ਦਿਨ ਮਾੜਾ ਨਹੀਂ, ਕੋਈ ਵਾਰ ਮਾੜਾ ਨਹੀਂ, ਕੋਈ ਵੀ ਮਹੀਨਾ ਮਾੜਾ ਨਹੀਂ ਤੇ ਕੋਈ ਵੀ ਥਾਂ ਮਾੜੀ ਨਹੀਂ। ਸਾਰੀਆਂ ਜਗ੍ਹਾ ਇੱਕੋ ਜਿਹੀਆਂ ਨੇ, ਸਭ ਦਿਨ ਇੱਕੋ ਜਿਹੇ ਨੇ, ਸਾਰੇ ਮਹੀਨੇ ਇੱਕੋ ਜਿਹੇ ਨੇ। ਇਸੇ ਲਈ ਪਾਤਸ਼ਾਹ ਜੀ ਨੇ ਬਚਨ ਕੀਤਾ, ਚਤੁਰ ਦਿਸ਼ਾ ਕੀਨੋ ਬਲ ਆਪਣਾ, ਸਿਰ ਉੱਪਰ ਕਰ ਧਾਰਿਓ, ਕਿਰਪਾ ਕਟਾਖ ਅਵਲੋਕਨ ਕੀਨੋ, ਦਾਸ ਕਾ ਦੂਖ ਬਿਦਾਰਿਓ। ਪਰਮਾਤਮਾ ਚਾਰੇ ਪਾਸੇ ਸੰਸਾਰ ਦੇ ਵਿੱਚ ਇੱਕੋ ਜਿਹਾ ਹੀ ਵਰਤ ਰਿਹਾ ਹੈ। ਹਰ ਮਿਲਨੇ ਨੂੰ ਮਨ ਲੋਚਦਾ, ਕਰਮ ਮਿਲਾਵਣ ਹਾਰ। ਉਹਦੇ ਨਾਲ ਮਿਲਣ ਨੂੰ ਮੇਰਾ ਮਨ ਲੋਚਦਾ ਹੈ, ਭਾਵ ਮੇਰਾ ਮਨ ਚਾਹੁੰਦਾ ਹੈ, ਮੈਂ ਚਾਹੁੰਦਾ, ਮੇਰਾ ਮਨ ਚਾਹੁੰਦਾ ਪਰਮਾਤਮਾ ਐਸੇ ਸਮਰੱਥ ਪੁਰਖ ਨਾਲ ਮਿਲਾਂ। ਤੇ ਮਿਲਣ ਵਾਸਤੇ ਕੇਵਲ ਕਰਮ ਜਿਹੜੇ ਨੇ ਉਹੀ ਸਹਾਇਤਾ ਕਰਦੇ ਹਨ। ਇਸ ਲਈ ਸਾਨੂੰ ਆਪਣੇ ਕਰਮਾਂ ਦੇ ਵਿੱਚ ਸੁਧਾਰ ਲਿਆਉਣਾ ਪਵੇਗਾ। ਜਿਨ੍ਹਾਂ ਕੰਮਾਂ ਕਰਕੇ ਅਸੀਂ ਪਰਮੇਸ਼ਰ ਦੇ ਨੇੜੇ ਹੋਈਏ, ਸਾਨੂੰ ਉਹ ਕੰਮ ਕਰਨੇ ਪੈਣਗੇ। ਇਹ ਸਾਰਾ ਕੰਮ ਸਾਨੂੰ ਖੁਦ ਕਰਨਾ ਪਵੇਗਾ, ਕਿਉਂਕਿ ਜਿਹੜਾ ਧਰਮ ਆ ਇਹ ਸ਼ਖਸੀ ਤੌਰ ਤੇ ਨਿਭਾਉਣ ਦਾ, ਇਹ ਜ਼ਿੰਮਾ ਸਾਨੂੰ ਉਠਾਉਣ ਦਾ ਉਪਦੇਸ਼ ਦਿੰਦਾ ਹੈ। ਧਰਮ ਕਮਾਇਆ ਜਾਂਦਾ ਹੈ, ਮੰਗਿਆ ਨਹੀਂ ਜਾਂਦਾ। ਸੇਵਾ ਕਮਾਈ ਜਾਂਦੀ ਹੈ, ਮੰਗੀ ਨਹੀਂ ਜਾਂਦੀ, ਖਰੀਦੀ ਨਹੀਂ ਜਾਂਦੀ। ਨਾਮ ਜਪਿਆ ਜਾਂਦਾ ਹੈ। ਇਸ ਲਈ ਇਹ ਸਾਰੇ ਕੰਮ ਖੁਦ ਨਿੱਜੀ ਤੌਰ ਤੇ ਹੀ ਸਾਨੂੰ ਆਪਣੇ ਜੀਵਨ ਦੇ ਵਿੱਚ ਕਰਨੇ ਪੈਣਗੇ। ਜਬ ਲਗ ਜਰਾ ਰੋਗ ਨਹੀਂ ਆਇਆ, ਜਬ ਲਗ ਕਾਲ ਗਰਸੀ ਨਹੀਂ ਕਾਇਆ, ਜਬ ਲਗ ਬਿਕਲ ਭਈ ਨਹੀਂ ਬਾਨੀ, ਭਜ ਲੈ ਰੇ ਮਨ ਸਾਰੰਗ ਪਾਣੀ, ਅਬ ਨਾ ਭਜਸ ਭਜਸ ਕਬ ਭਾਈ, ਆਵੈ ਅੰਤ ਨਾ ਭਜਿਆ ਜਾਏ। ਭਾਵ ਜਿਹੜਾ ਜ਼ਿੰਦਗੀ ਦਾ ਆਖਰੀ ਸਵਾਸ ਆ, ਉਸ ਸਮੇਂ ਤੱਕ ਸਾਨੂੰ ਨਿਰੰਤਰ ਇਹ ਅਭਿਆਸ ਨਾਮ ਜਪਣ ਦਾ, ਬੰਦਗੀ ਕਰਨ ਦਾ ਕਰਦੇ ਹੀ ਰਹਿਣਾ ਪੈਣਾ ਹੈ। ਮੰਜ਼ਿਲ ਤੱਕ ਜਾਣ ਲੱਗਿਆਂ ਵੀ, ਮੰਜ਼ਿਲ ਤੇ ਪਹੁੰਚ ਕੇ ਵੀ ਇਹ ਕੰਮ ਕਰਨਾ ਹੀ ਪੈਣਾ ਹੈ। ਜਿਨੀ ਸਖੀਏ ਪ੍ਰਭ ਪਾਇਆ, ਹਉ ਤਿਨ ਕੈ ਸਦ ਬਲਿਹਾਰ। ਜਿਨ੍ਹਾਂ ਨੇ ਘਾਲਣਾ ਘਾਲੀ ਤੇ ਜਿਨ੍ਹਾਂ ਦੀ ਘਾਲਣਾ ਸਫਲੀ ਹੋ ਗਈ, ਸਿਰੇ ਚੜ੍ਹ ਗਈ, ਉਹਨਾਂ ਤੋਂ ਮੈਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਨਾਨਕ ਹਰ ਜੀ ਮਿਆ ਕਰ ਸ਼ਬਦ ਸਵਾਰਨ ਹਾਰ। ਸਾਡੀ ਜ਼ਿੰਦਗੀ ਦਾ ਆਗੂ, ਸਾਡੀ ਜ਼ਿੰਦਗੀ ਦਾ ਰਹਿਬਰ ਕੇਵਲ ਸ਼ਬਦ ਗੁਰੂ ਹੈ। ਇਸ ਲਈ ਸ਼ਬਦ ਸਾਡੇ ਜੀਵਨ ਨੂੰ ਘਾੜਨ ਵਾਲਾ ਹੈ। ਇਸ ਲਈ ਸ਼ਬਦ ਜਿਹੜਾ ਹੈ ਉਹ ਸਾਡੇ ਜੀਵਨ ਦੀ ਅਗਵਾਈ ਕਰਦਾ ਹੈ ਤੇ ਸਾਨੂੰ ਆਪਣੇ ਜੀਵਨ ਦੇ ਵਿੱਚ ਸ਼ਬਦ ਨੂੰ ਵਸਾਉਣਾ ਪਵੇਗਾ। ਜਿਹੜਾ ਸ਼ਬਦ ਗੁਰੂ ਦਾ ਹੈ ਉਹ ਸਾਡੇ ਜੀਵਨ ਨੂੰ ਸਤਿਗੁਰ ਖੋਟਿਓ ਖਰੇ ਕਰੇ, ਸ਼ਬਦ ਸਵਾਰਨ ਹਾਰ, ਸਾਵਣ ਤਿਨਾ ਸੁਹਾਗਣੀ ਜਿਨ ਰਾਮ ਨਾਮ ਉਰਹਾਰ। ਇਹ ਸਾਵਣ ਦਾ ਮਹੀਨਾ ਉਹਨਾਂ ਦੇ ਲਈ ਸੋਹਣਾ ਹੈ, ਸ਼ੋਭਨੀਕ ਹੈ, ਜਿਨ੍ਹਾਂ ਨੇ ਆਪਣੇ ਗਲ ਦੇ ਵਿੱਚ ਪਰਮਾਤਮਾ ਦੇ ਗੁਣਾਂ ਦਾ ਹਾਰ ਪਾ ਲਿਆ। ਸ਼ਬਦ ਦੀਆਂ ਆਖਰੀ ਪੰਕਤੀਆਂ ਹਨ, ਉਹ ਜੀਵ ਇਸਤਰੀਆਂ ਇਵੇਂ ਹਨ ਜਿਵੇਂ ਵਿਆਹੀਆਂ ਹੋਈਆਂ ਇਸਤਰੀਆਂ ਹੁੰਦੀਆਂ ਹਨ। ਭਾਵ ਉਹ ਰੱਬ ਨਾਲ ਵਿਆਹੀਆਂ ਗਈਆਂ, ਭਾਵ ਪਰਮਾਤਮਾ ਨਾਲ ਇੱਕ ਮਿੱਕ ਹੋ ਗਈਆਂ। ਉਹਨਾਂ ਨੇ ਪਰਮਾਤਮਾ ਦੇ ਪਿਆਰ ਨੂੰ ਹਾਸਲ ਕਰ ਲਿਆ, ਪਰਮਾਤਮਾ ਦੇ ਮਿਲਾਪ ਨੂੰ ਹਾਸਲ ਕਰ ਲਿਆ। ਤੇ ਉਹਨਾਂ ਦੀ ਨਿਸ਼ਾਨੀ ਕੀ ਆ? ਕਿ ਉਹਨਾਂ ਦੇ ਗਲ ਵਿੱਚ ਗੁਣਾਂ ਦਾ ਹਾਰ ਆ। ਸਾਡੇ ਗਲ ਤੋਂ ਹੀ ਜਿਹੜੇ ਸਵਾਸ ਨੇ, ਸਾਹ ਰਗ ਜਿਹੜੀ ਹੈ ਉਹ ਗਲ ਦੇ ਵਿੱਚ ਆ। ਤੇ ਜਿਨ੍ਹਾਂ ਨੇ ਜਦੋਂ ਵੀ ਬੋਲਣਾ ਪਰਮਾਤਮਾ ਦੇ ਗੁਣਾਂ ਨੂੰ ਹੀ ਬੋਲਣਾ, ਪਰਮਾਤਮਾ ਦੇ ਨਾਮ ਨੂੰ ਹੀ ਬੋਲਣਾ। ਇਸ ਲਈ ਉਹਨਾਂ ਨੂੰ ਇਹ ਸਾਵਣ ਦਾ ਮਹੀਨਾ ਜਿਹੜਾ ਹੈ ਸ਼ੋਭਨੀਕ ਅਜਿਹਾ ਬਣਦਾ ਹੈ ਕਿ ਬਾਰਾਂ ਮਹੀਨੇ ਹੀ ਉਹਨਾਂ ਦੇ ਲਈ ਸਾਵਣ ਦਾ ਮਹੀਨਾ ਬਣਿਆ ਰਹਿੰਦਾ ਹੈ। ਅੱਜ ਭਾਈ ਤਾਰੂ ਸਿੰਘ ਜੀ ਦਾ ਵੀ ਸ਼ਹੀਦੀ ਦਿਹਾੜਾ ਹੈ। ਪੱਚੀ ਸਾਲ ਦਾ ਨੌਜਵਾਨ ਗੱਭਰੂ, ਜਿਹਦੇ ਪਿਤਾ ਦੀ ਬਚਪਨ ਦੇ ਵਿੱਚ ਹੀ ਭਾਈ ਤਾਰੂ ਸਿੰਘ ਜੀ ਛੋਟੇ ਜਿਹੇ ਸਨ, ਜਦੋਂ ਉਹਨਾਂ ਦੇ ਪਿਤਾ ਜੀ ਵੀ ਸ਼ਹੀਦ ਹੋ ਗਏ ਸਨ ਤੇ ਉਹਨਾਂ ਦੀ ਮਾਤਾ ਨੇ ਉਹਨਾਂ ਨੂੰ ਪਾਲਿਆ ਪਿੰਡ ਪੂਹਲੇ ਦੇ ਵਿੱਚ, ਮਾਝੇ ਦੀ ਧਰਤੀ ਤੇ। ਇੰਨਾ ਪਿਆਰ ਉਹ ਗੁਰੂ ਨਾਲ ਕਰਦੇ ਸਨ, ਆਪਣੀ ਮਾਤਾ ਤੋਂ ਅਜਿਹੀ ਗੁਰਮਤਿ ਦੀ ਗੁੜ੍ਹਤੀ ਪ੍ਰਾਪਤ ਕੀਤੀ ਕਿ ਸੇਵਾ ਤੇ ਸਿਮਰਨ ਇਹੀ ਉਹਨਾਂ ਦੀ ਜ਼ਿੰਦਗੀ ਸੀ। ਕਿਰਤ ਵਿਹਾਰ ਕਰਨੀ, ਖੇਤਾਂ 'ਚ ਕੰਮ ਕਰਨਾ, ਲੋੜਵੰਦਾਂ ਦੀ ਆਰਥਿਕ ਤੌਰ ਤੇ ਮਦਦ ਕਰਨੀ, ਇਹ ਉਹਨਾਂ ਦਾ ਸੁੱਚਾ ਸੁੱਚਾ ਜੀਵਨ ਸੀ। ਗੁਰਬਾਣੀ ਦੇ ਕੀਰਤਨ ਦੀ ਵੀ ਸਿੱਖਿਆ ਆਪਣੀ ਮਾਤਾ ਜੀ ਦੇ ਪਾਸੋਂ ਲਈ ਤੇ ਗੁਰਸਿੱਖ ਜਿੱਥੇ ਵੀ ਕੋਈ ਉਹਨਾਂ ਨੂੰ ਮਿਲਦਾ ਉਸ ਦੀ ਉਹ ਸੇਵਾ ਕਰਦੇ। ਅਜਿਹੀ ਸੇਵਾ ਕਰਦਿਆਂ ਕਰਦਿਆਂ ਉਹਨਾਂ ਨੂੰ ਇੱਕ ਵਾਰੀ ਜਿਹੜੇ ਸਿੱਖ ਜੰਗਲਾਂ ਦੇ ਵਿੱਚ ਹੁੰਦੇ ਸਨ ਉਹਨਾਂ ਦੀ ਸੇਵਾ ਕਰਨ ਦਾ ਸੁਭਾਗ ਪ੍ਰਾਪਤ ਹੋਇਆ ਤੇ ਫਿਰ ਬਾਰ-ਬਾਰ ਵੀ ਕੀਤੀ ਹੋਵੇਗੀ। ਪਿੰਡ ਚੋਂ ਕਿਸੇ ਨੇ, ਚੁਗਲਖੋਰ ਨੇ ਉਹਨਾਂ ਦੀ ਜਿਹੜੀ ਪਿੰਡ ਦੇ ਵਿੱਚ ਮਹਿਮਾ ਸੀਗੀ ਸੇਵਾ ਭਾਵਨਾ ਵਾਲੀ, ਘਰ ਵਿੱਚ ਚੁੱਲ੍ਹਾ ਤੇ ਤਪਦਾ ਰਹਿੰਦਾ ਸੀ, ਆਇਆ ਗਿਆ ਉਹਨਾਂ ਦੇ ਘਰੋਂ ਲੰਗਰ ਪ੍ਰਸ਼ਾਦ ਛਕਦਾ ਸੀਗਾ। ਕਿਸੇ ਨੇ ਦੇਖ ਲਿਆ ਕਿ ਇਹ ਜਿਹੜੇ ਸਿੰਘ ਝਾੜੀਆਂ ਵਿੱਚ ਆ ਕੇ ਲੁਕਦੇ ਨੇ, ਜੰਗਲਾਂ ਵਿੱਚ ਜਾਂਦੇ ਨੇ, ਉਹਨਾਂ ਨੂੰ ਲੀੜੇ ਕੱਪੜੇ ਵੀ ਬਣਾ ਕੇ ਦੇ ਦਿੰਦੇ ਨੇ, ਉਹਨਾਂ ਨੂੰ ਲੰਗਰ ਪ੍ਰਸ਼ਾਦ ਦੁਆਰਾ ਵੀ ਸੇਵਾ ਕਰ ਦਿੰਦੇ ਨੇ। ਤੇ ਉਸ ਵਕਤ ਸਿੱਖ ਜਿਹੜੇ ਸੀਗੇ ਜੁਝਾਰੂ, ਜਿਹੜੇ ਜੰਗਲਾਂ ਬੇਲਿਆਂ ਦੇ ਵਿੱਚ ਰਹਿੰਦੇ ਸੀਗੇ, ਜਿਹੜੇ ਜ਼ੁਲਮ ਦੇ ਖਿਲਾਫ ਲੜਦੇ ਸੀਗੇ, ਉਹਨਾਂ ਦੀ ਹਾਲਤ ਆਰਥਿਕ ਤੌਰ ਤੇ ਬੜੀ ਖਸਤਾ ਹੋਈ ਸੀ। ਕਿਹਾ ਜਾਂਦਾ ਹੈ ਕਿ ਕੱਪੜੇ ਪਾਟੇ ਹੁੰਦੇ ਸਨ, ਗਾਤਰੇ ਗੰਢੇ ਹੁੰਦੇ ਸਨ। ਅਜਿਹੇ ਹਾਲਾਤਾਂ ਦੇ ਵਿੱਚ ਸਿੱਖ ਗੁਜ਼ਰਦੇ, ਪਰ ਉਹਨਾਂ ਦੇ ਕੋਲ ਬਾਣੀ ਵੀ ਸੀ, ਉਹਨਾਂ ਕੋਲ ਬਾਣਾ ਸੀ। ਉਹ ਆਪਣੇ ਗੁਰੂ ਦੇ ਪਿਆਰ ਵਿੱਚ ਸਨ ਤੇ ਲੋਕਾਂ ਦੀ ਹਰ ਪ੍ਰਕਾਰ ਦੀ ਮਦਦ ਕਰਨ ਵਾਲੇ ਸਨ। ਜੰਗਲਾਂ ਦੇ ਵਿੱਚ ਵੀ ਜਿੱਥੇ ਟਾਈਮ ਲੱਗਦਾ ਉਹ ਗੁਰਬਾਣੀ ਪੜ੍ਹਦੇ ਸਨ। ਇਹ ਉਹ ਵੇਲਾ ਸੀਗਾ ਜਦੋਂ ਸਿੱਖ ਦੇ ਸਿਰ ਦਾ ਮੁੱਲ ਅੱਸੀ ਰੁਪਈਏ ਤੱਕ ਜਾ ਪਹੁੰਚਿਆ ਸੀਗਾ। ਪਰ ਹੈਰਾਨੀ ਦੀ ਗੱਲ ਹੈ, ਉਸ ਵਕਤ ਜਿਹੜਾ ਬੰਦਾ ਮੋਨਾ ਹੁੰਦਾ ਸੀਗਾ, ਜਿਹਨੂੰ ਖਰੀਦ ਕੇ ਦੂਜਿਆਂ ਤੱਕ ਪਹੁੰਚਾਇਆ ਜਾਂਦਾ ਸੀਗਾ, ਉਹਦਾ ਮੁੱਲ ਦੋ ਟਕੇ ਵੀ ਨਹੀਂ ਸੀਗਾ। ਪਰ ਇੱਕ ਸਿੱਖ ਜਿਹੜਾ ਹਕੂਮਤ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਦਾ, ਉਹਦੇ ਜ਼ੁਲਮ ਦੇ ਵਿਰੁੱਧ ਖੜਾ ਹੁੰਦਾ, ਉਹਦੇ ਸਿਰ ਦਾ ਮੁੱਲ ਅੱਸੀ ਰੁਪਈਏ ਸੀਗਾ। ਇਸ ਲਈ ਇਨਾਮ ਲੈਣ ਦੇ ਲਈ ਲਾਲਚ ਦੇ ਵਿੱਚ ਕਈ ਲੋਕ ਆ ਜਾਂਦੇ ਸਨ, ਜਿਹੜੇ ਸਿੱਖਾਂ ਨੂੰ ਫੜਾਉਣ ਦੇ ਵਿੱਚ ਬੜਾ ਮਾਣ ਮਹਿਸੂਸ ਕਰਦੇ ਸੀਗੇ ਕਿ ਸਾਡੇ ਘਰ ਦੀ ਹਾਲਤ ਵੀ ਕੁਝ ਸੁਧਰ ਜਾਏਗੀ, ਨਾਲੇ ਸਿੱਖਾਂ ਦਾ ਮੁੱਲ ਜਿਹੜਾ ਹਕੂਮਤ ਨੇ ਪਾਇਆ ਹੈ ਉਹ ਸਾਨੂੰ ਪ੍ਰਾਪਤ ਹੋ ਜਾਵੇਗਾ। ਇਸ ਢੰਗ ਤਰੀਕੇ ਨਾਲ ਹੀ ਭਾਈ ਤਾਰੂ ਸਿੰਘ ਜੀ ਨੂੰ ਉਹਨਾਂ ਨੇ ਪਕੜਾ ਦਿੱਤਾ ਤੇ ਅੱਜ ਦੇ ਦਿਨ ਭਾਈ ਤਾਰੂ ਸਿੰਘ ਜੀ ਦੀ ਜਿਹੜੀ ਖੋਪਰੀ ਆ ਉਹ ਸਿਰ ਤੋਂ ਉਤਾਰ ਦਿੱਤੀ ਗਈ ਸੀਗੀ। ਰੰਬੀ ਦੇ ਨਾਲ ਉਹਨਾਂ ਦਾ ਸਿਰ ਜਿਹੜਾ ਸੀਗਾ ਉਹਦੇ ਮੱਥੇ ਦੇ ਉੱਪਰ ਰੱਖ ਕੇ ਆਲੇ ਦੁਆਲੇ ਚੀਰਾ ਦੇ ਕੇ ਖੋਪਰੀ ਨੂੰ ਲਾਹ ਦਿੱਤਾ ਗਿਆ ਸੀਗਾ ਤੇ ਭਾਈ ਤਾਰੂ ਸਿੰਘ ਜੀ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾ ਗਏ ਸਨ। ਆਪਾਂ ਰੋਜ਼ਾਨਾ ਹੀ ਅਰਦਾਸ ਦੇ ਵਿੱਚ ਜ਼ਿਕਰ ਕਰਦੇ ਹਾਂ, ਜਿਨ੍ਹਾਂ ਸਿੰਘਾਂ ਸਿੰਘਣੀਆਂ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਜਦੋਂ ਕਹਿੰਦੇ ਹਾਂ ਤਾਂ ਉਹਨਾਂ ਵਿੱਚ ਭਾਈ ਤਾਰੂ ਸਿੰਘ ਜੀ ਦੀ ਯਾਦ ਜਿਹੜੀ ਹੈ ਉਹ ਸਮੋਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।